ਲੱਲਾ ਚਲ ਗਈ ਹੂੰ।
ਕੌਣ ਗਈ ਆ?
ਮੰਮਾ ਗਈ ਹੂੰ।
ਕਿੱਥੇ ਗਈ ਆ?
ਪੰਗਾ ਹੀ ਪਾਤਾ ਈ।
ਹੱਦ ਹੋ ਗਈ ਆ ਓਏ।
ਹਾਂ, ਸਾਡਾ ਪੰਗਾ ਹੀ ਪਾਤਾ ਮੰਮਾ ਨੇ।
ਕਾਹਦਾ ਪੰਗਾ ਪਾਤਾ? ਕਾਹਦਾ? ਕਿੱਥੇ ਗਈ ਆ? ਤੈਨੂੰ ਨਹੀਂ ਦੱਸਿਆ?
ਕਹਿ ਮੈਨੂੰ ਕਹਿੰਦੀ ਟੀਕਾ ਲਵਾਉਣ ਚੱਲੀ।
ਮੈਨੂੰ ਕਹਿੰਦੀ ਟੀਕਾ ਲਾਉਣ ਚੱਲੀ ਆ।
ਪੰਗਾ ਹੀ ਪੈ ਗਿਆ। ਹੱਦ ਹੀ ਹੋ ਗਈ।
ਓਹੋ, ਇੱਧਰ ਤੇ ਯਾਰ ਹੁਣੀ ਤਿਆਰ ਬਰ ਤਿਆਰ ਨੇ। ਜਿਹੜਾ ਨਵਾਂ ਪਜਾਮਾ ਲਿਆਂਦਾ ਸੀ, ਮੈਚਿੰਗ ਕਰ ਗਿਆ ਇਹਦੇ ਨਾਲ, ਅੰਦਾਜ਼ੇ ਨਾਲ ਹੀ ਲਿਆਂਦਾ ਸੀ, ਮੈਚਿੰਗ ਕਰ ਗਿਆ ਕੁਝ ਲਾਈਨਾਂ ਜਿਹੀਆਂ ਵਾ। ਠੀਕ ਆ, ਇਹਦੇ ਨਾਲ ਬਲੈਕ ਪੱਗ ਜਿਹੜੀ ਬਚ ਸਕਦੀ ਹੈ, ਬਲੈਕ ਬਚ ਸਕਦੀ ਪੱਗ। ਬਾਕੀ ਸੋਹਣਾ ਲੱਗਣ ਡਿਆ ਆ, ਨਿੱਘਾ ਆ ਕੰਮ, ਓਕੇ ਰਿਪੋਰਟ ਆ। ਤੇ ਉੱਪਰੋਂ ਦੀ ਆ ਸੰਦੀਪ ਨੇ ਜਿਹੜੀ ਇਹ ਜੈਕਟ ਗਿਫਟ ਕੀਤੀ ਹੈ, ਇਹ ਪਾ ਲੈਣ, ਉੱਪਰੋਂ ਦੀ ਥੋੜੀ ਠੰਡ ਡੱਕੀ ਜਾਊਗੀ। ਸਲੂਨ ਤੇ ਜਾਣ ਡਿਆ ਮੈਂ, ਗੱਡੀ ਲਾਈਟਾਂ ਲਾਉਣ ਵਾਸਤੇ ਛੱਡ ਆਇਆ ਵਾਂ, ਪੀਲੀਆਂ ਲਾਈਟਾਂ ਲਾਉਣੀਆਂ ਗੱਡੀ ਨੂੰ। ਇੱਧਰ ਦੁੱਧ ਲੱਗਾ ਸਲੂਨ ਦੇ ਲਾਗੇ ਹੀ। ਆ ਭਰਾ ਸਾਡੇ ਨੂੰ ਸੁਣਦਾ ਨਹੀਂ ਤੇ ਮੈਂ ਕਿਹਾ ਚੱਲ ਕਣਕ ਚੱਕ ਕੇ ਵੇਖ ਦਾ ਬੁਰੇ ਹਾਲ ਆ। ਆ ਤੇਰਾ ਭਲਾ ਹੋ ਜੇ ਤੇਰਾ। ਲਾਈਟ ਲਾਈਟ ਮਾਰੋ ਬੋਲਦਾ ਹੈ। ਢੇਲੇ ਵੱਜੇ ਬਾਈ ਵਿੱਚ। ਹਾਂ ਲੈ ਵੀ ਇੱਧਰ ਲੱਗਾ ਮੈਚ ਲੱਗਾ ਲੱਗਣ ਆਪਣੇ ਸਲੂਨ ਦੇ ਸਾਹਮਣੇ। ਕਰੋ ਚੈੱਕ ਮੁੰਡੇ। ਚੱਲ ਚੱਲ ਚਲੋ ਫੌਜੀ ਸਾਹਿਬ। ਓਏ ਨਹੀਂ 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 ਨਹੀਂ, ਚੱਲ ਚੱਲ ਚੱਲ, ਸਹੀ ਆ। ਦੋ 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 ਦੋ, ਨਾ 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 ਨਾ, ਜਾਣ ਕੇ ਕਾਂਡੇ ਸੀ।
ਤੇ ਪਾਣਾ ਤੇ ਮਿਸਤਰੀਆਂ ਨੇ ਚੱਲ ਜਾਣਾ ਬਾਅਦ।
ਚੱਲ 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 ਚੱਲ, ਵਧੀਆ ਆ। ਦੋ ਡਬਲ ਡਬਲ ਡਬਲ, ਦੋ ਡਬਲ ਲੱਗ ਜਾਣੇ ਆ। ਨਹੀਂ ਪਹੁੰਚ ਗਿਆ, ਪਹੁੰਚ ਗਿਆ। ਲੈ ਵੀ ਗੱਡੀ ਨੂੰ ਲਵਾਤੀਆਂ ਲਾਈਟਾਂ ਨਵੀਂ। ਓਕੇ ਰੇ, ਪੀਲੀਆਂ ਵੀ ਹੋ ਜਾਂਦੀਆਂ, ਚਿੱਟੀਆਂ ਵੀ ਹੋ ਜਾਂਦੀਆਂ ਵਾ, ਤੇ ਲਾਈਆਂ ਵੀ ਕੰਪਨੀ ਦੀਆਂ ਵਾ। ਓਕੇ ਰਿਪੋਰਟ। ਲਾਈਟਾਂ ਲਗਵਾਤੀਆਂ, ਪਰ ਪੀਲੀ ਲਾਈਟ ਜਿਹੜੀ ਥੋੜੀ ਨੀਵੀਂ ਇਹਨੂੰ ਮੈਂ ਕਿਹਾ ਮੈਂ ਕਿਹਾ ਤਾਂ ਕਰਕੇ ਲਾ ਥੋੜੀ ਜਿਹੀ, ਥੋੜੀ ਘੱਟ ਹੈ ਨਾ, ਨੀਚੇ ਨੂੰ ਵੱਜਣ ਦੀ ਹੈ, ਥੋੜੀ ਜਿਹੀ ਅੱਗੇ ਜਾਵੇ ਥੋੜੀ ਜਿਹੀ ਲੋ। ਲਾਈਟਾਂ ਦੀ ਵੈਸੇ ਵਧੀਆ ਰੋਸ਼ਨੀ ਆ। ਇਹ ਆ ਵੀ ਚੱਲ ਹੁਣ ਧੁੰਦ ਵਿੱਚ ਥੋੜਾ ਜਿਹਾ ਨਾ ਕੰਮ ਸੈੱਟ ਰਹੂਗਾ। ਲਾਈਟਾਂ ਲਵਾ ਲਿਆਂਦੀਆਂ ਉਹ ਸਾਹਮਣੇ। ਮੈਂ ਧੁੰਦ ਧੰਦ ਵਿੱਚ ਬੰਦਾ ਥੋੜਾ ਠੀਕ ਰਹਿੰਦਾ ਹੈ, ਪੀਲੀਆਂ ਲਾਈਟਾਂ।
ਤੇ ਤੇਰਾ ਨਾਂ Hargun ਨਹੀਂ ਆ?
ਨਹੀਂ।
ਭੈਣ ਜੀ ਸਤਿ ਸ੍ਰੀ ਅਕਾਲ।
ਨਹੀਂ।
ਹਾਂ ਭੈ ਦੀਦੀ ਜੀ ਸਤਿ ਸ੍ਰੀ ਅਕਾਲ।
ਦੀਦੀ। ਸਤਿ ਸ਼੍ਰੀ ਅਕਾਲ।
ਕਿੱਥੇ ਚੱਲੇ ਜੇ ਦੀਦੀ ਜੀ?
ਮੈਂ ਤੇ ਮੀਨ ਘਰ ਚੱਲੀ ਆ।
ਚੰਗਾ ਫਿਰ, ਸਤਿ ਸ੍ਰੀ ਅਕਾਲ। ਗਲਤੀ ਸ਼ਲਤੀ ਮਾਫ ਕਰੋ ਤੇ ਸਤਿ ਸ੍ਰੀ ਅਕਾਲ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਮੇਰੇ ਘੁੰਗਰੂ, ਦਾਦਾ ਮੇਰਾ ਆਜੇ।
ਹਮ, ਰਸਤੇ 'ਚ ਬੱਕਰੀਆਂ ਟੱਕਰੀਆਂ ਤੇ ਮੈਂ ਕਿਹਾ ਚੱਲ ਇਹਨਾਂ ਦੀ ਵੀਡੀਓ ਬਣਾ ਦਈਏ। ਆਹ ਸੇਠ ਦੀਆਂ। ਠੀਕ ਠਾਕ। ਮੈਨੂੰ ਕਿਹੜੀ ਗੱਲੋਂ ਤੂੰ ਭੈਣੇ ਕਿ ਤੂੰ ਰਾਤੀ ਰੋਨੀ ਹਾਂ ਤੇ ਪੀੜ ਕਹਿੰਦੀ ਹੁੰਦੀ। ਇੱਦਾਂ ਨਾ ਆਖਿਆ ਕਰ, ਮੈਂ ਤੈਨੂੰ ਦੱਸਿਆ ਹੀ ਮੱਤ ਦੇ।
ਚਲੋ ਚਲੋ ਚਲੋ।
ਕੀ ਕੀ ਆਖਿਆ?
ਜਦੋਂ ਵੇਖੋ ਰੋਟੀ ਖਾਂਦਾ ਹੁੰਦਾ। ਬੱਤੀ ਦੋ ਇੱਥੋਂ ਜਾਓ, ਉਹ ਵੇਖੋ।
ਅੱਛਾ ਫਿਰ ਹੁਣ ਬੋਲ।
ਉਹ ਬੋਤਲ ਤੇ ਢੱਕਣ ਚ ਪਾ ਕੇ ਪੀ ਲਾ ਪਾਣੀ।
ਨਹੀਂ ਬਾਪੂ, ਮੈਂ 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 ਗਲਾਸ ਚ ਪੀਣਾ ਹੈ।
ਇੱਧਰ ਪੀ ਲਾ।
ਆ ਦਾਦੀ ਇਹਦੀ ਆਂਦੀ ਵੀ ਆਹ ਦਵਾਈ ਖਾ ਲਾ। ਕਹਿੰਦੇ ਮੇਰੇ ਬਾਪੂ ਪਾਣੀ ਲਿਆ ਪਹਿਲਾਂ ਤੇ ਮੈਂ ਗਲਾਸ ਬਣਾ ਦੀ। ਦਾਦੀ ਆਂਦੀ ਆਵੇ ਬੋਤਲ ਲਿਆ ਕੇ ਰੱਖੀ ਪਹਿਲਾਂ ਤੇਰੇ। ਤੇ ਕਹਿੰਦੀ ਮੈਂ ਨਹੀਂ। ਕੀ ਆ?
ਪਾਪਾ ਦਾ ਕੀ ਹੈ?
ਮੁੰਡਾ।
ਤੇ ਦਾਦਾ ਦਾ?
ਕੁੜੀ।
ਤੇ ਦਾਦੀ ਦੀ?
ਇਹ ਸ਼ਿੰਦਾ ਪੁੱਤ।
ਹਾਏ ਨੀ ਸਦਕੇ ਨੀ।
ਦਾਦੀ ਦਾ ਕਹਿੰਦੀ ਸੰਦਾ ਪੁੱਤ ਆ।
ਹਾਏ ਆ ਧਨੀਆ ਇੱਕ ਇੱਕ ਇਹਨੂੰ ਲਾਈ ਤੇ ਇੱਕ ਰਜਾਈ ਨੂੰ ਲਾਈ ਚਾਰ ਸਫੇਰੇ।
ਵੀ ਇਹ ਜਿਹੜਾ ਗਲਾਫ ਆ ਬਰਾਬਰ ਖਲੋਤਾ ਰਹੇ ਤੇ ਜਿਹੜਾ ਇੱਧਰੋਂ ਉੱਧਰ ਹੀ ਖਿਸਕੇ ਨਾ।
ਹਾਂ। ਖਿਸਕੇ ਨਾ।
ਇਹਦਾ ਮਤਲਬ ਵਾਹਵਾ ਚਿਰ ਦੀ ਮਿਹਨਤ ਕਰਨ ਡੇ।
ਬੜੇ ਚਿਰ ਦੀ ਲੱਗੀ ਚਾਰ ਸਫੇਰੇ, ਬੜੀਆਂ ਤਣੀਆਂ ਲਾਈਆਂ।
ਚਲੋ ਵਧੀਆ ਕੀਤਾ। ਉਹ ਫਿਰ ਅੰਦਰ ਬਾਹਰ ਹੋਣੀਆਂ, ਹੱਥ ਬਾਹਰ ਬਾਹਰ ਆ ਗਈਆਂ ਨਾ ਜਿੱਪ, ਇਹ ਜਿੱਪ ਬਾਹਰ ਜਿੱਪ ਕਰਕੇ।
ਇਹ ਬਾਹਰ ਬਾਹਰ ਆ ਗਈਆਂ ਨਾ ਜਿੱਪ ਵਾਲੇ ਪਾਸੇ।
ਜਿੱਦਾਂ ਰੇਬਨ ਨੂੰ ਨਹੀਂ ਗੰਢ ਉਹ ਇਕੱਠੀ ਕਰਕੇ ਦੇ ਲਈਦੀ, ਉੱਦਾਂ ਗੰਢ ਦੇ ਲਈ।
ਗੰਢਾਂ ਚਾਰ ਸਫੇਰੇ ਦਿੱਤੀਆਂ।
ਅੰਦਰ ਬਾਹਰ ਹੁਣ ਇਹ ਹੋ ਜਾਣੀ ਆ, ਕਵਰ ਕਰਤੀਆਂ। ਬੜੀ ਮਿਹਨਤ ਭਾਈ, ਬੜੀ ਬੜਾ ਵਧੀਆ ਸੈੱਟ ਰਹਿ ਜਾਣਾ ਹੁਣ ਇਹ। ਚਲੋ ਮਿਹਨਤ ਦਾ ਫਲ ਮਿਲੂਗਾ ਹੀ।
ਮੈਂ ਕਿਹਾ ਰੋਜ਼ ਦਿਹਾੜੀ ਦੀਪੂ ਖਿੱਚਦਾ ਵਾ ਤੇ।
ਜਿਹੜੇ ਖਿਸਕਦੇ ਤਰਲੇ ਲੈਂਦੇ ਉਹ ਤਾਂ ਨਾ ਲੈਣਗੇ, ਵਧੀਆ ਗੱਲ ਹੈ।
ਆਹੋ।
ਹਿੰਮਤ ਮਾਰਿਆ ਹੀ, ਦਿਲ ਦਿਮਾਗ ਲਾਇਆ ਹੀ ਤੇ ਫੇਰ ਹੀ ਗੱਲ ਬਣਨੀ।
ਇਹ ਹੁਣ ਹਰ ਵਾਰੀ ਨਹੀਂ ਟਾਂਕੇ ਲਾਉਣੇ ਪਿਆ ਕਰਨੇ, ਹਰ ਵਾਰੀ ਬਸ ਗੰਢਾਂ ਦੇਣੀਆਂ ਤੇ ਚੱਲ ਮੁੱਕ।
ਹੂੰ। ਆਹ ਗੰਢਾਂ ਖੋਲ੍ਹਣੀਆਂ ਤੇ ਮੁੜ ਕੇ ਹੁਣ ਤੇ ਕੰਮ ਸੌਖਾ ਹੋ ਗਿਆ।
ਆਹੋ। ਹੁਣ ਬਸ ਸੌਖਾ ਕੰਮ।
ਦੱਸ ਤੇ ਸਹੀ, ਹੌਲੀ ਹੌਲੀ ਦੱਸ ਕਿ ਆਹ ਫੁੱਲ ਚੜਾਉਣੇ ਬਾਬੇ ਦੇ।
ਜਦੋਂ ਵੇਖੋ ਰੋਟੀ ਖਾਂਦਾ ਲੈਂਦਾ।
ਬੱਤੀ ਜਗਾ ਤੀ। ਹੁਣ ਜੁੱਤੀ ਤਾਂ ਨਹੀਂ ਪਾਈ ਤੂੰ Hargun? ਪਰੇ ਹੋ ਜਾ। ਕਹਿੰਦੀ ਬਾਬੇ ਦੇ ਫੁੱਲ ਚੜਾਈਏ, ਮੱਥਾ ਟੇਕਣਾ, ਤੂੰ ਰੋਟੀ ਜਦੋਂ ਵੇਖੋ ਖਾਂਦਾ ਰਹਿੰਦਾ। ਆਹ ਲੈ ਬਾਊ ਜੀ, ਚੜਾ ਦਿਓ ਫਿਰ। ਹੱਥ ਧੋ ਧਵਾ ਲਏ ਪਹਿਲਾਂ ਮੇਰੇ ਕੋਲ, ਮੈਨੂੰ ਨਹੀਂ ਪਤਾ ਵੀ ਹੱਥ ਕਿਉਂ ਧਵਾਉਣ ਡਈ।
ਕਿੱਦਾਂ?
ਤੇ ਹੁਣ ਆਵੇ ਬਾਬੇ ਦੇ ਮੈਂ ਫੁੱਲ ਲਿਆਂਦੇ ਸੀ ਤੇ ਕਹਿੰਦੀ ਬਾਬੇ ਦੇ ਮੱਥਾ ਟੇਕੀਏ ਤੇ ਫੁੱਲ ਚੜਾਈਏ। ਆ ਖਲੋ ਜਾ, ਆਉਂਬੜੇ ਤੇ ਤੁਹਾਡੇ ਕੀ ਜਾਂਦੇ ਆ। ਉਹ ਲੈ ਦੂਜੇ ਵੀ ਚੜਾ, ਫਿਰ ਤੇ ਤੂੰ ਢੱਕਿਆ ਨਹੀਂ। ਦੂਜੇ ਵੀ ਚੜਾ ਸਾਰੇ। ਵਾਹਿਗੁਰੂ ਕਹਿ।
ਵਾਹਿਗੁਰੂ।
ਵਾਹਿਗੁਰੂ। ਡਿੱਗ ਪੈਣ ਲੱਗਾ। ਚੱਲ ਹੋਰ ਚੜਾ ਗਏ ਆ। ਚੜਾ ਦੇ, ਚੜਾ ਦੇ ਛੇਤੀ ਛੇਤੀ। ਤੇ ਮੈਂ ਇਹਨੂੰ ਚੁੱਕਿਆ। ਆਹ ਕੋਈ ਨੀ, ਕਿਉਂ ਖਿੱਲਰ ਗਈ ਆ? ਕੋਈ ਗੱਲ ਨਹੀਂ, ਮੈਂ ਚੁੱਕ ਲੈਣਾ ਹੁਣ। ਚੱਲ ਚੜਾ ਤੇ ਤੂੰ। ਹੱਦ ਹੀ ਹੋ ਗਈ। ਇਹ ਸਾਹਿਬ ਮੈਂ ਬਣਾਈ, ਮਹਾਰਾਜ ਦਾ ਪ੍ਰਕਾਸ਼ ਕੀਤਾ ਗੁਟਕਾ ਸਾਹਿਬ ਦਾ। ਇੱਥੇ ਫਿਰ ਐਤਵਾਰ ਦੇਸੀ ਘਿਓ ਦੀ ਜੋਤ ਜਗਾ ਦਈਦੀ ਬਾਬੇ ਦੇ ਤੇ ਕੜਾਹ ਪ੍ਰਸਾਦ ਦੀ ਦੇਗ ਥੋੜ੍ਹੀ ਜਿਹੀ ਤਿਆਰ ਕਰਕੇ ਤੇ ਫਿਰ ਸਿਮਰਨ ਭਜਨ ਮਹਾਰਾਜ ਜਿੰਨਾ ਕਰਵਾਏ ਉਹਦੀ ਖੇਡ ਮਾਲਕ ਦੀ। ਤੇ ਇਹਨੂੰ ਇਹ ਉੱਠਦੀ ਲੇਟ।
ਜਲ ਪੀਣਾ ਈ।
ਜਲ ਪੀਣਾ ਹੁਣ? ਚੱਲ ਜਲ ਦੇਣਾ। ਕਿਹਨੂੰ ਬੁਲਾਉਣ ਗਈ ਸੀ?
ਭਾਈ।
ਕਿਹੜੇ ਭਾਈ ਨੂੰ?
ਉਹ ਅੱਗੇ ਆ।
ਉਹ ਅੰਕਲ ਨੂੰ? ਅੱਛਾ, ਤੇ ਆਵਾਜ਼ ਤੇ ਤੂੰ ਮਾਰੀ ਨੀ, ਤੂੰ ਤੇ ਆ ਖਲੋਤੀ ਆਂ। ਬੋਲ।
ਤਾਂ ਮੇਰੇ ਇੱਧਰ ਆ, ਕੰਮ ਕਰ, ਇੱਧਰ ਆ।
ਮੈਂ ਰੋਟੀ ਮੈਂ ਰੋਟੀ ਖਾਣੀ ਆ।
ਜਿਹੜਾ ਵੇਖੋ ਰੋਟੀ ਖਾਂਦਾ ਹੀ ਰਹਿੰਦਾ, ਜਿਹੜਾ ਵੇਖੋ ਰੋਟੀ ਖਾਂਦਾ ਹੀ ਰਹਿੰਦਾ। ਇੱਧਰ ਆ, ਇੱਧਰ ਆ,
ਤੇ ਮੈਂ ਖਾਣੀ ਨੀ, ਭੁੱਖ ਲੱਗੀ ਆ।
ਇੱਧਰ ਆ।
ਕਿੱਧਰ? ਛੋਟੇ ਸਾਹਿਬਜ਼ਾਦੇ ਦੀ ਪਵਿੱਤਰ ਯਾਦ ਨੂੰ ਤਾਜ਼ਾ ਕਰਦੇ ਹੋਏ ਇੱਥੇ ਲੰਗਰ ਲਾਇਆ ਗੁਰੂ ਦੇ ਪਿਆਰਿਆਂ ਨੇ। ਦੁੱਧ ਦਾ। ਮਹਾਰਾਜ ਕਿਰਪਾ ਕਰੇ, ਅਕਾਲ ਪੁਰਖ ਵਾਹਿਗੁਰੂ ਰਹਿਮਤ ਕਰੇ, ਬਖਸ਼ੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਛੋਟੇ ਸਾਹਿਬਜ਼ਾਦਿਆਂ ਦੀ ਪਵਿੱਤਰ ਯਾਦ ਦੇ ਵਿੱਚ ਦੁੱਧ ਦਾ ਲੰਗਰ ਲਾਇਆ ਗਿਆ ਇੱਥੇ।
ਸਰਦਾਰ ਜੀ ਬੈਠੇ ਆ। ਅਪਾਰ ਬਖਸ਼ਿਸ਼ ਹੈ ਸਤਿਗੁਰ ਦੀ। ਤੇ ਲੰਗਰ ਤਾਂ ਬੜੇ ਪਿਆਰ ਸਤਿਕਾਰ ਨਾਲ ਛਕ ਰਹੀਆਂ। ਬਹੁਤ ਰੱਬ ਦੀ ਮਿਹਰ ਹੈ।
ਬਾਪੂ ਮੇਰੇ, ਮਿੱਟੀ ਨਹੀਂ ਆ।
ਹੋਰ ਕੀ ਆ?
ਮਿੱਟੀ ਨਹੀਂ ਆ।
ਮਿੱਟੀ ਆ ਬਾਪੂ ਮੇਰੇ।
ਨਹੀਂ ਆਣੀ ਆ ਮਿੱਟੀ ਦੀ ਗਾਈ ਦਾ।
ਇਹ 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 ਗੋਬਰ ਫੜਨ ਡਈ ਤੂੰ, ਗੋਬਰ ਨਾਲ ਖੇਡਣ ਡਈ ਕਿ ਮਿੱਟੀ ਨਾਲ?
ਮਿੱਟੀ ਆ।
ਅੱਛਾ,
ਮਿੱਟੀ ਆ।
ਮਿੱਟੀ ਨਾਲ ਖੇਡਣ ਡਈ, ਤੈਨੂੰ ਬੜੀ ਚੰਗੀ ਲੱਗਦੀ ਹੈ। ਹੂੰ Hargun ਵੀ ਆ ਗਈ, ਕਿਰਨ ਵੀ ਆ ਗਈ, ਹਰਫਤਿਹ ਵੀ ਆ ਗਿਆ। ਮੋਟਰਸਾਈਕਲ ਤੇ ਅਸੀਂ ਸਮਾਨ ਲੈ ਕੇ ਤੇ ਆ ਬੈਗ ਬੂਗ ਲੈ ਕੇ ਪਹੁੰਚ ਗਏ ਘਰ।
ਆ ਜਾ। ਇੱਥੇ ਰਾਈ ਬਿੱਲੀ ਆ ਲੱਗੀ।
ਹੁਣ Hargun ਕਹਿੰਦੀ ਤੂੰ ਜਾ। Hargun ਮੈਂ ਜਾਵਾਂ, ਤੂੰ ਇੱਥੇ ਰਹਿਣਾ।
ਆ ਜਾ।
Hargun ਆਈ ਆ ਪਲਾਟ 'ਚ ਵੇਖਣ, ਮੁਆਇਨਾ ਕਰਨ, ਕਹਿੰਦੀ ਬੜਾ ਸੋਹਣਾ ਲੱਗਦਾ। ਹੈਂ,
ਦਾਦਾ ਨੇ ਬੜਾ ਸੋਹਣਾ ਘੜਾ ਬਣਾਇਆ ਵਾ।
ਆਹੋ, ਇਹ ਇਹ ਪੌੜੀਆਂ ਬਣਾਈਆਂ ਵੇਖ ਲਾ ਤੇਰੇ ਚੜ੍ਹਨ ਵਾਸਤੇ।
ਆ ਜੇ।
ਕਿਉਂ ਆ ਸੋਹਣਾ ਲੱਗਦਾ ਵਾ।
ਹਾਂ, ਇੱਥੇ ਟੂਟੀ ਵੀ ਬਣਾਈ ਆ।
ਅੱਛਾ, ਇਹਨਾਂ ਦੇ ਵਿੱਚ ਮੈਂ ਨਾ ਟੂਟੀ ਵੀ ਲਾਈ, ਇੱਥੇ ਫੁੱਲ ਵੀ ਲਾਏ, ਜਦੋਂ ਫੁੱਲ ਹੋਏ ਹੋਰ ਸੋਹਣਾ ਲੱਗਣਾ।
ਹਾਂਜੀ ਹਾਂਜੀ।
ਆਹੋ, Hargun ਨੂੰ ਬੜਾ ਪਿਆਰਾ ਲੱਗਾ। ਖਲੋ ਜਾ, ਡਿੱਗ ਨਾ ਜਾਈਂ।